ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ।
PRTC ਕਾਮਿਆਂ ਦੀ ਹੜਤਾਲ ਜਿਉਂ ਹੀ ਖਤਮ ਹੋਈ ਤਾਂ ਹੁਣ ਇਸ ਤੋਂ ਬਾਅਦ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਕੱਚੇ ਮੁਲਾਜ਼ਮਾਂ ਨੇ ਵੀ ਆਪਣਾ ਮੋਰਚਾ ਖੋਲ੍ਹ ਦਿੱਤਾ ਹੈ ਤੇ ਹੜਤਾਲ ਸ਼ੁਰੂ ਕਰ ਦਿੱਤੀ ਹੈ। ਮਾਮਲਾ malerkotla ਦਾ ਹੈ, ਜਿੱਥੇ ਕਿ ਆਪਣਾ ਕੰਮਕਾਰ ਛੱਡ ਕੇ ਦਫ਼ਤਰ ਦੇ ਅੱਗੇ 2 ਦਸੰਬਰ ਤੋਂ ਲੈ ਕੇ 4 ਦਸੰਬਰ ਤੱਕ ਇਹਨਾਂ ਮੁਲਾਜ਼ਮਾਂ ਨੇ ਦਿਨ ਰਾਤ ਧਰਨਾ ਜਾਰੀ ਕਰਨ ਦਾ ਫੈਸਲਾ ਕੀਤਾ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀਆਂ ਮੰਗਾਂ ਨੂੰ ਕਿਸੇ ਵੀ ਸਰਕਾਰ ਨੇ ਨਹੀਂ ਮੰਨਿਆ ਤੇ ਉਹਨਾਂ ਨੂੰ 10 ਸਾਲ ਦੇ ਕਰੀਬ ਨੌਕਰੀ ਕਰਦੇ ਹੋ ਗਏ ਨੇ, ਪਰ ਉਹ ਅਜੇ ਤੱਕ ਵੀ ਕੱਚੇ ਦੇ ਕੱਚੇ ਹੀ ਨੇ ਤੇ ਉਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ।
ਅਸੀਂ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਵਿੱਚ ਕੰਮ ਕਰਦੇ ਤੇ ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦਾ ਜੀ। ਅਸੀਂ ਪਿਛਲੇ 10 ਸਾਲ ਤੋਂ, ਲੰਬੇ ਸਮੇਂ ਤੋਂ, 10 ਸਾਲਾਂ ਤੋਂ ਠੇਕੇਦਾਰੀ ਸਿਸਟਮ ਵਿੱਚ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਸਾਨੂੰ ਬਹੁਤ ਘਪਲੇ ਹੋ ਰਹੇ ਨੇ ਤੇ ਅਸੀਂ ਜਿਹੜਾ ਕੰਮ ਆ ਜਿਹੜਾ ਇਹ ਆਪਦੇ ਇਮਾਨਦਾਰੀ ਨਾਲ ਕਰ ਰਹੇ ਹਾਂਗੇ ਤੇ ਜਿਹਦੇ ਵਿੱਚ ਸਾਡੀ ਲੁੱਟ ਆ ਗਈ। ਇਕੱਲੇ ਇਕੱਲੇ ਬੰਦੇ ਦਾ EPF, ESI ਉਹ ਕੰਪਨੀਆਂ ਜਿਹੜੀਆਂ ਖਾ ਰਹੀਆਂ ਨੇਗੀਆਂ। ਅਸੀਂ ਸਰਕਾਰ ਲਵੇ ਇਹੀ ਮੰਗ ਕਰਦੇ ਸੀਗੇ ਵੀ ਪਿਛਲੇ ਲੰਬੇ ਸਮੇਂ ਤੋਂ ਕਰਦੇ ਆ ਰਿਹਾ ਉੱਥੇ ਆਹ ਸਰਕਾਰ ਤੇ ਸਾਨੂੰ ਪੂਰੀ ਉਮੀਦ ਸੀਗੀ ਵੀ ਇਹ ਕੁਛ ਨਾ ਕੁਛ ਕਰਨਗੇ ਸਾਨੂੰ, ਕਿਉਂਕਿ ਭਗਵੰਤ ਮਾਨ ਜੀ ਨੇ ਇਹ ਵੀ ਗੱਲ ਕਹਿ ਤੀ ਵੀ ਜਿਹੜਾ ਜਿਹੜਾ ਹਰਾ ਪੈੱਨ ਆ ਉਹ ਅਸੀਂ ਜਿਹੜੀ ਆਉਣ ਵਾਲੀ ਸਰਕਾਰ ਜਿਹੜੀ ਬਣੂਗੀ ਜੇ ਮੇਰੀ, ਮੈਂ ਉਹ ਹਰਾ ਪੈੱਨ ਜਿਹੜਾ ਕੱਚੇ ਮੁਲਾਜ਼ਮ ਦੇ ਚਲਾਊਂਗਾ। ਪਰ ਉਹ ਹਰਾ ਪੈੱਨ ਚਲਾਉਣ ਦੀ ਬਜਾਏ ਸਾਡੇ ਮੁਲਾਜ਼ਮਾਂ ਦੇ ਡਾਂਗਾਂ ਬਰਸਾਈਆਂ ਜਾਂਦੀਆਂ ਨੇ, ਲਾਠੀ ਚਾਰਜ ਕਰੇ ਜਾਂਦੇ ਨੇ, ਜੇਲ੍ਹਾਂ 'ਚ ਡੱਕੇ ਜਾਂਦੇ ਨੇ, ਪਰਚੇ ਕਰੇ ਜਾਂਦੇ ਨੇਗੇ, ਜਿਹਦੇ ਰੋਸ ਵਜੋਂ ਅਸੀਂ ਅੱਜ ਤੋਂ 2 ਤਰੀਕ ਤੋਂ ਲੈ ਕੇ 4 ਤਰੀਕ ਤੱਕ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਸੱਦੇ ਤੇ ਅਸੀਂ ਆਪਣਾ ਜਿਹੜਾ ਦਿਨ ਰਾਤ ਦਾ ਧਰਨਾ ਜਾਰੀ ਰੱਖਿਆ ਗਾ ਅਤੇ ਦਿਨ ਰਾਤ ਹੀ ਚਲਾਵਾਂਗੇ।
Jagbani ਟੀਵੀ ਲਈ ਰਵੀ ਖਾਨ ਦੀ ਰਿਪੋਰਟ।